ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ 'ਚ। ਤੇ ਅੱਜ ਹੈ ਦਿਨ ਐਤਵਾਰ ਦਾ ਤੇ ਹੁਣ ਸਵੇਰ ਦੇ ਵੱਜ ਚੁੱਕੇ ਨੇ ਗਿਆਰਾਂ ਕੁ। ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਦੇ ਹਾਂ ਦੋਸਤੋ ਭੁਜੀਆ ਨਮਕੀਨ ਐਂਡ ਚਾਹ ਦੇ ਨਾਲ। ਤੇ ਮੈਂ ਲੱਗਾ ਸੀ ਫਿਰ ਚਾਹ ਪੀਣ, ਕਿਉਂਕਿ ਚਾਹ ਬਣੀ ਸੀ, ਬਣੀ ਪਈ ਸੀ। ਦੀਦੀ ਤੇ ਪੰਜ ਆਏ ਸੀ, ਗੁਰਦੁਆਰੇ ਆਉਂਦੇ ਆ ਤੇ ਇੱਧਰ ਹੋ ਕੇ ਫਿਰ ਅੱਗੇ ਜਾਣਗੇ Shaheeda Sahib ਗੁਰਦੁਆਰੇ। ਤੇ ਬਾਕੀ ਸਾਰੇ ਉਹ ਚਲੇ ਗਏ ਤੇ ਭਾਬੀ ਨੇ ਬਣਾਈ ਹੋਣੀ ਤੇ ਥੋੜ੍ਹੀ ਬਚੀ, ਮੈਂ ਕਿਹਾ ਚਲੋ ਆਪਾਂ ਪੀਨੇ, ਨਾਲ ਨਮਕੀਨ ਖਾਂਦੇ, ਮੇਰੇ ਕੋਲ ਪਈ ਨਮਕੀਨ ਭੁਜੀਆ ਵਾਲੀ। ਤੇ ਬਾਕੀ ਸਾਰੇ Gurudwara Sahib ਗਏ, ਭੂਆ ਜੀ ਸਵੇਰੇ ਚਲੇ ਗਏ ਸੀ ਵੀਰ ਜੀ ਨਾਲ ਤੇ ਵੀਰ ਜੀ ਦੁਕਾਨ 'ਤੇ ਗਏ ਫਿਰ। ਤੇ ਹੁਣ ਭਾਬੀ ਜੀ ਵੀ ਚਲੇ ਗਏ, ਉਹ ਗੁਆਂਢੋਂ ਜਾਂਦੀਆਂ ਭਾਬੀ ਜੀ ਹੋਣੀ ਆ ਤੇ ਉਹਨਾਂ ਨਾਲ ਹੀ ਚਲੇ ਗਏ। ਤੇ ਕਿਰਨ ਵੀ ਚਲੇ ਗਈ, ਫੁੱਫੜ ਜੀ ਵੀ ਗਏ ਹੋਣੇ। ਤੇ ਮੈਂ ਮੈਂ ਸ਼ਾਮ ਨੂੰ ਜਾਂਦਾ ਹੁੰਦਾ ਐਤਵਾਰ, ਹਰ ਐਤਵਾਰ ਜਿਵੇਂ ਤੁਸੀਂ ਦੇਖਿਆ। ਤੇ ਡੈਡੀ ਜੀ ਮੇਰੇ ਘਰੇ, ਸਤਵਿੰਦਰ ਪੈਲੀ ਵਾਹੁਣ ਗਿਆ ਹੈ ਦੂਜੀ ਜਗ੍ਹਾ ਖੇਤ 'ਚ। ਤੇ ਡੈਡੀ ਜੀ ਉਹ ਖੇਤ 'ਚ ਹੋਣੇ ਆ ਡੰਗਰ ਡੁੰਗਰ ਅੱਜ ਇੱਥੇ ਅੱਜ ਗੰਨਾ ਛਿੱਲਦੀ ਲੇਬਰ। ਤੇ ਆਪਾਂ ਇਕੱਲੇ ਘਰ ਆ ਅੱਜ, ਦੇਖੋ ਇਕੱਲੇ ਘਰ ਆ ਹਜੇ। ਤੇ ਮੇਰੇ ਅਜੇ ਕੰਮ ਸਾਰੇ ਪਏ ਆ, ਸਵੇਰ ਵਾਲੇ ਸਾਰੇ ਨਿਬੜ ਗਏ ਤੇ ਬਸ ਬਰਸੀਨ ਜਿਹੜਾ ਬਰਸੀਨ ਦਾ ਹੀ ਜ਼ਿਆਦਾ ਕੰਮ ਹੈ ਮੇਰਾ। ਚਾਰ ਪੰਡਾਂ ਵੱਢਣੀਆਂ, ਦੋ ਹੋਣ ਵਾਸਤੇ ਤੇ ਦੋ ਸਵੇਰ ਵਾਸਤੇ, ਤੇ ਉਹ ਵੱਢ ਕੇ ਜਾਊਂਗਾ ਮੈਂ। ਤੇ ਮੈਂ ਕਿਹਾ ਚਲੋ ਪੀਨੇ ਚਾਹ, ਮੈਂ ਅਜੇ ਰੋਟੀ ਖਾਣੀ ਹੈ, ਰੋਟੀ ਰੁੱਕ ਕੇ ਖਾਣੀ ਹੈ ਮੈਂ, ਤੇ ਪਹਿਲੇ ਚਾਹ ਪੀਣੀ ਹੈ ਮੈਂ। ਮੈਂ ਕਿਹਾ ਨਾਲ ਨਮਕੀਨ ਖਾਂਦੇ ਹਾਂ। ਬਹੁਤ ਕਈ ਵਾਰੀ ਨਾ ਜੀਅ ਕਰਦਾ ਹੁੰਦਾ ਕਰਾਰੀ ਕਰਾਰੀ ਚੀਜ਼ ਖਾਣ ਨੂੰ। ਤੇ ਚਲੋ ਆਪਾਂ ਚਾਹ ਪੀ ਲੈਂਦੇ, ਨਾਲ ਖਾਂਦੇ ਨਮਕੀਨ। ਤੇ ਇੱਥੇ ਬਹਿ ਕੇ ਆਪਾਂ ਪੀਨੇ ਚਾਹ। ਗਲਾਸ ਹੀ ਵੱਡਾ ਲਿਆ ਮੈਂ, ਚਾਹ ਥੋੜ੍ਹੀ ਪਾਈ, ਤੁਸੀਂ ਇਹ ਨਾ ਸੋਚੋ ਇੰਨੀ ਚਾਹ ਪੀਂਦਾ। ਆ ਲਓ ਜੀ, ਹੂੰ ਚੱਕ ਦੀ ਫੱਟੇ ਉਹ ਨਮਕੀਨ ਦੇ। ਆ ਭੁਜੀਆ ਨਮਕੀਨ ਇੰਨੀ ਕਰਾਰੀ ਘੈਂਟ ਲੱਗਦੀ ਨਾ, ਮਜ਼ਾ ਆ ਜਾਂਦਾ। ਤੇ ਲਓ ਜੀ ਨਮਕੀਨ ਦੇ ਤੇ ਆਪਾਂ ਚੱਕ ਤੇ ਫੱਟੇ। ਉਹ ਨਾ ਮੁੰਡਾ ਆਇਆ ਸੀ ਪਾਣੀ ਭਰਨ, ਛੋਟਾ ਲੇਬਰ ਵਾਲਿਆ, ਤੇ ਮੈਂ ਉਹਨੂੰ ਦੇ ਦਿੱਤੀ ਥੋੜ੍ਹੀ ਵਿਚਾਰੇ ਨੂੰ, ਮੈਂ ਕਿਹਾ ਚਲੋ ਖਾ ਲਾ। ਤੇ ਮੈਂ ਕਿਹਾ ਚਾਹ ਪੀਣੀ ਹੈ, ਚਾਹ ਹੈਗੀ ਹੀ ਪਈ। ਤੇ ਕਹਿੰਦਾ ਨਹੀਂ ਚਾय नहीं पियेंगे, खाना खा खाना है अभी। तो ਮੈਂ ਕਿਹਾ ਚਲੋ ਉਹੀ ਆਇਆ ਹੈ ਤੇ ਸ਼ੇਅਰਿੰਗ ਕਰਕੇ ਖਾਣੀ ਚਾਹੀਦੀ ਹੈ ਨਾ, ਚੀਜ਼ ਵਧੀਆ ਲੱਗਦਾ ਹੈ।
ਹਾਂਜੀ, ਦੇਖੋ ਜੀ, ਘੁੱਗੀਆਂ ਦਾ ਜੋੜਾ ਇੱਥੇ ਚੋਗ ਚੁਗ ਰਿਹਾ ਏ। ਵਾਹਵਾ ਚਿਰ ਦੇ ਇੱਥੇ ਫਿਰ ਰਹੇ ਨੇ।
ਤੇ ਲਓ ਜੀ ਹੁਣ ਵੱਜ ਚੁੱਕੇ ਨੇ ਇੱਕ ਵਜੇ ਦਾ ਟਾਈਮ ਹੋ ਚੁੱਕਿਆ ਹੈ। ਤੇ ਮੈਂ ਨਾ ਇੱਕ ਪੰਡੀ ਅਜੇ ਪੱਠੇ ਵੱਢੇ ਤੇ ਇੱਕ ਟਾਈਮ ਦੇ ਅਜੇ ਹੋਰ ਵੱਢਣੇ ਆ, ਮਤਲਬ ਤਿੰਨ ਚਾਰ ਪੰਡਾਂ ਵੱਢਣੀਆਂ, ਦੋ ਟ- ਪੰਡਾਂ ਹੋਣ ਵਾਸਤੇ ਤੇ ਦੋ ਪੱਲੀਆਂ ਸਵੇਰ ਵਾਸਤੇ। ਤੇ ਉਹੀ ਵੱਢਣ ਗਿਆ ਸੀ ਤੇ ਮੈਂ ਕਿਹਾ ਹੁਣ ਰੋਟੀ ਖਾ ਲੈਂਦਾ ਏ ਚਲੋ। ਤੇ ਰੋਟੀ ਖਾਣੀ ਹੈ ਤੇ ਖਾਣ ਲੱਗਾ ਖਾਣ ਰੋਟੀ। ਅੱਜ ਸਾਗ, ਦਹੀਂ ਹੈ ਤੇ ਰੋਟੀਆਂ। ਚਲੋ ਛਕ ਲਾਂ ਮੈਂ ਪ੍ਰਸ਼ਾਦਾ, ਫਿਰ ਅੱਗੇ ਕਰਦੇ ਤਿਆਰੀ ਪੱਠੇ ਵੱਢ ਕੇ ਫਿਰ ਮੱਝਾਂ ਨੂੰ ਪਾ ਪੂ ਕੇ ਕੁਤਰ ਕੇ ਫਿਰ ਤਾਰੀ ਤਿਆਰੀ ਕਰਦੇ Gurudwara Sahib ਜਾਣ ਦੀ। ਤੇ ਅੱਜ ਮੇਰਾ ਪਿਛਲਾ ਕੈਮਰਾ ਫਿਰ ਗੜਬੜ ਕਰ ਰਿਹਾ ਹੈ ਤੇ ਤਾਂ ਕਰਕੇ ਮੈਂ ਫਰੰਟ ਤੋਂ ਹੀ ਕਰ ਰਿਹਾ, ਬਣਾ ਰਿਹਾ। ਤੇ ਦੇਖੂੰਗਾ ਟਾਈਮ ਲੱਗੂਗਾ ਤੇ ਫਿਰ ਸਹੀ ਕਰਕੇ ਫਿਰ ਅੱਗੇ ਵਲੌਗ ਬਣਾਵਾਂਗੇ। ਠੀਕ ਹੈ ਜੀ, ਖਾ ਲਾ ਰੋਟੀ।
ਤੇ ਲਓ ਜੀ, ਹੁਣ ਦੋ ਵੱਜਣ ਵਾਲੇ ਨੇ ਤੇ ਆਪਾਂ ਵੱਢ ਲਏ ਦੋਨੋਂ ਟਾਈਮ ਲਈ ਇੰਨੇ ਪੱਠੇ, ਸਭ ਢੇਰ ਢੇਰ ਲੱਗੇ ਪਏ ਦੇਖੋ, ਲਗਾਤਾਰ ਵੱਢੇ। ਆਹ ਦੇਖੋ ਜੀ, ਉਹ 'ਚ ਵੀ ਪਾਣੇ ਥੋੜ੍ਹੇ ਹੋਰ ਵੀ ਵੱਢਣੇ ਆ, ਤੂੜੀ 'ਚ ਰਲਾਉਣੇ ਪੈਣੇ ਨਾ ਤਾਂ ਕਰਕੇ। ਬਸ ਕੁਤਰ ਲਾਂ ਇਹਨਾਂ ਨੂੰ ਮੈਂ ਤੇ ਉਸ ਤੋਂ ਬਾਅਦ 'ਚ ਰਲਾ ਕੇ ਡੰਗਰਾਂ ਨੂੰ ਤੂੜੀ 'ਚ ਬੰਨ੍ਹਦਾ ਡੰਗਰ ਤੇ ਫਿਰ ਨਹਾਵਾਂ ਧੋਵਾਂ, ਸਿ ਸਿਰ ਵੀ ਨਹਾਉਣਾ, ਪਿੰਡੇ ਵੀ ਨਹਾਉਣਾ, ਫਿਰ Gurudwara Sahib ਜਾਵਾਂ।
ਲਓ ਜੀ, ਇੱਥੇ ਮੈਂ ਪੱਠੇ ਵੱਢ ਕੇ ਕੁਤਰ ਕੇ ਤੇ ਤੂੜੀ ਦੇ ਵਿੱਚ ਰਲਾ ਕੇ ਪਾ ਦਿੱਤੇ ਤੇ ਹੁਣ ਡੰਗਰ ਬਾਅਦ ਚ ਬੰਨ੍ਹ ਦੇਣਗੇ।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ Shaheeda Sahib ਗੁਰਦੁਆਰੇ। ਅੱਜ ਥੋੜ੍ਹਾ ਲੇਟ ਹੋ ਗਿਆ ਤੇ ਅੱਜ ਲੇਟ ਤੇ ਮੈਂ ਅਕਸਰ ਹੀ ਹੋ ਜਾਂਦਾ, ਅੱਜ ਜ਼ਿਆਦਾ ਥੋੜ੍ਹਾ ਲੇਟ ਹੋ ਗਿਆ, ਪਰ ਅੱਜ ਬਾਈਕ 'ਤੇ ਚੱਲੇ ਆਪਾਂ, ਬਾਈਕ ਖਾਲੀ ਸੀ ਤੇ ਚੱਲਦੇ ਹਾਂ ਜੀ Gurudwara Sahib. ਆਹ ਦੇਖ ਸਕਦੇ ਹੋ ਜੰਗਲ ਵਿਊ। ਬਸ ਪਹੁੰਚ ਜਾਣਾ ਪੰਜ ਦਸ ਕੁ ਮਿੰਟਾਂ ਤੱਕ ਬਾਈਕ 'ਤੇ, ਤੇ ਆਰਾਮ ਨਾਲ ਪਹੁੰਚ ਜਾਈਦਾ। ਮੈਂ ਅੱਧ 'ਚ ਆ ਗਿਆ, ਅੱਧ ਤੋਂ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ।
ਇੱਧਰ ਲੰਗਰ ਹਾਲ 'ਚ ਆਪਾਂ ਕਰ ਰਹੇ ਸੀ ਸੇਵਾ। ਲੇਟ ਹੀ ਜਾਊਂਗਾ ਮੈਂ ਘਰੇ ਕਿਉਂਕਿ ਅੱਜ ਬਾਈਕ ਹੈਗੀ ਤੇ ਆਰਾਮ ਨਾਲ ਚਲੇ ਜਾਊਂਗਾ।
ਚੱਲਦੇ ਹਾਂ ਹੁਣ ਆਪਾਂ ਘਰੇ। ਰਾਤ ਦੇ ਸਾਢੇ ਛੇ ਵਜੇ ਦਾ ਟਾਈਮ ਹੋ ਚੁੱਕਿਆ ਏ। ਮੈਂ ਸੋਚਿਆ ਚਲੋ ਅੱਜ ਬਾਈਕ 'ਤੇ ਲੇਟ ਹੀ ਚਲੇ ਜਾਂਦਾ ਤੇ ਚਲੇ ਜਾਣਾ ਆਪਾਂ ਹੁਣ।
ਤੇ ਲਓ ਜੀ, ਅੱਠ ਦਸ ਮਿੰਟਾਂ ਬਾਅਦ ਆਪਾਂ ਆ ਚੁੱਕੇ ਹਾਂ ਘਰੇ ਹੁਣ ਤੇ ਹਨੇਰਾ ਹੋ ਚੁੱਕਿਆ ਦੇਖੋ ਜੀ। ਤੇ ਇਸ ਦੇ ਨਾਲ ਹੀ ਆਪਾਂ ਵਲੌਗ ਨੂੰ ਸਮਾਪਤ ਕਰਦੇ ਹਾਂ। ਵਲੌਗ ਚੰਗਾ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਧੰਨਵਾਦ।